ਮੈਂ 3000 ਰੁਪਏ ਕਮਾ ਲਿਆ ਜੀ। ਦੇਖੋ, ਮੈਂ ਇਸ ਯੂਕੇਨ ਦੇ ਵਿੱਚ ਕੰਮ ਕਰਕੇ ਹੀ ਪੈਸਾ ਕਮਾ ਕੇ ਅੱਗੇ ਕੈਪਟਨ ਦੇ ਵਿੱਚ ਪੈਸਾ ਇਨਵੈਸਟਮੈਂਟ ਕਰ ਦਿੱਤੀ ਹੈ।
ਤੇ 4 ਲੱਖ ਜਿਹਨੇ ਕਮਾਇਆ ਕ੍ਰਿਪਟੋ ਦੇ ਵਿੱਚ, ਉਹੀ ਸਿਖਾ ਸਕਦਾ ਕਿ 4 ਲੱਖ ਭਾਜੀ ਕਿੱਦਾਂ ਕਮਾਉਣਾ।
ਲਓ ਜੀ, ਆਹ ਸਾਡੇ ਪ੍ਰਦੀਪ ਭੈਣ ਜੀ ਹੈ ਨਾ, ਥਾਈਲੈਂਡ ਟੂਰ ਅਚੀਵ ਕੀਤਾ ਆ। ਵੀਡੀਓ ਦਿਖਾ ਦਿਓ ਸਾਰਿਆਂ ਨੂੰ ਆਪਣਾ ਥਾਈਲੈਂਡ ਟੂਰ ਦੀਦੀ ਨੇ ਅਚੀਵ ਕੀਤਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਜਿੱਦਾਂ ਕਿ ਤੁਹਾਨੂੰ ਵੀ ਪਤਾ ਆ ਵੀ ਆਪਾਂ ਜ਼ਿਆਦਾਤਰ ਕੰਮ ਦੇ ਰਿਲੇਟਡ ਵੀਡੀਓਜ਼ ਪਾਈ ਦੀਆਂ ਹਨਾ, ਤੇ ਅੱਜ ਆਪਾਂ ਤੁਹਾਨੂੰ ਉਸੇ ਹੀ ਕੰਮ ਦੇ ਰਿਲੇਟਡ ਐਦਾਂ ਦੀ ਜਗ੍ਹਾ ਤੇ ਲੈ ਕੇ ਆਏ ਆ ਜਿੱਥੇ ਤੁਹਾਨੂੰ ਕਿ ਆਪਾਂ ਜਾਣਕਾਰੀ ਦਵਾਂਗੇ ਕਿ ਜਿਹੜਾ ਵੀ ਆਪਾਂ ਕੋਈ ਕੰਮ ਕਰਦੇ ਉਹ ਜੈਨੂਅਨ ਹੁੰਦਾ, ਕੋਈ ਫੇਕ ਨਹੀਂ ਹੁੰਦਾ ਹੈਗਾ, ਰੀਅਲ ਪੂਰਾ ਜੈਨੂਅਨ ਆ। ਤੇ ਅੱਜ ਤੁਹਾਨੂੰ ਆਪਾਂ ਸਾਰਾ ਲਾਈਵ ਦਿਖਾ ਦੇਣਾ। ਤੇ ਆਪਾਂ ਪਹੁੰਚ ਚੁੱਕੇ ਆ ਹੁਸ਼ਿਆਰਪੁਰ ਤੇ ਨਾਲ ਮੇਰੇ ਦੀਦੀ ਵੀ ਆ। ਤੇ ਅੱਜ ਤੁਹਾਨੂੰ ਸਾਰੀ ਜਾਣਕਾਰੀ ਦੀਦੀ ਦਊਗੀ, ਮੈਂ ਨਹੀਂ ਦੇਣੀ ਹੈਗੀ। ਅੱਜ ਤੁਹਾਨੂੰ ਸਾਰਾ ਕੰਮ ਦੇ ਰਿਲੇਟਡ ਜੋ ਵੀ ਆ ਦੀਦੀ ਦੱਸੂਗੇ। ਠੀਕ ਆ ਜੀ? ਓਕੇ ਦੀ, ਠੀਕ ਆ, ਰੈਡੀ ਆ? ਹਾਂਜੀ, ਠੀਕ ਆ ਫੇਰ ਆ ਜਾਓ ਫੇਰ। ਲਓ ਜੀ, AM celebration ਕਰੀਏ ਐਂਟਰੀ ਅੰਦਰ। ਚਲੋ ਫੇਰ ਬਾਕੀ ਤੁਹਾਨੂੰ ਸਾਰਾ ਅੰਦਰ ਜਾ ਕੇ ਦਿਖਾਵਾਂਗੇ ਆਪਾਂ। ਲਓ ਵੀ ਕਹਿੰਦੇ ਕਾਪੀ ਪੈਨ ਬਹੁਤ ਜ਼ਰੂਰੀ ਆ, ਵੀ ਹੁਣ ਸਾਡਾ ਕਾਪੀ ਪੈਨ ਰਹਿ ਗਿਆ, ਆਪਾਂ ਕਾਪੀ ਪੈਨ ਲੈ ਆਈਏ। ਆ ਜਾਓ ਹੁਣ, ਪਹਿਲਾਂ ਕਾਪੀ ਪੈਨ ਲੱਭ ਕੇ ਲਿਆਉਣੇ ਆ। ਚੱਲੀਏ, ਚਲੋ ਠੀਕ ਆ ਜੀ। ਲਓ ਜੀ, ਬ੍ਰੇਕਫਾਸਟ ਇੱਧਰ ਆਪਣਾ ਰੈਡੀ ਆ ਤੇ ਹੁਣ ਆਪਾਂ ਲੱਗੇ ਸਾਰੇ ਜਣੇ ਬ੍ਰੇਕਫਾਸਟ ਕਰਨ। ਤੇ ਤੁਸੀਂ ਸਾਰੇ ਜਣੇ ਦੇਖ ਸਕਦੇ ਆ ਸੈਲੀਬ੍ਰੇਸ਼ਨ ਚੱਲ ਰਿਹਾ ਆ। ਤੇ ਸਭ ਤੋਂ ਪਹਿਲਾਂ ਆਪਣੇ ਇੱਧਰ ਸਾਰੇ ਬ੍ਰੇਕਫਾਸਟ ਕਰ ਰਹੇ ਆ। ਮੇਰੇ ਲਈ ਵੀ ਚੱਕ ਲਓ, ਚੱਕ ਲਓ, ਹੁਣ ਤੁਸੀਂ ਪਾਉਣੇ। ਲਿਆਓ, ਇਹ ਫੜਾ ਦਿਓ ਮੈਨੂੰ। ਨਹੀਂ, ਇਹ ਬੰਦ ਆ। ਲਓ ਵੀ ਇੱਧਰ। ਨਾਲ ਨਾਲ ਮੇਰੀ ਵੀ ਪਲੇਟ ਲੱਗ ਰਹੀ ਹੈ ਅੱਜ ਤਾਂ ਹੈ। ਬਹੁਤ ਟੇਸਟੀ ਆ ਹਨਾ, ਬਹੁਤ ਟੇਸਟੀ ਵੀ ਬ੍ਰੇਕਫਾਸਟ।
ਹਾਂਜੀ, ਲਓ ਜੀ, ਆਪਾਂ ਹੁਣ ਬ੍ਰੇਕਫਾਸਟ ਕਰ ਲਿਆ ਆ ਤੇ ਮੈਮ ਸੁਖਦੀਪ ਮੈਮ ਤੁਹਾਨੂੰ ਪੂਰੀ ਨੌਲੇਜ ਦਊਗੇ ਕੰਮ ਬਾਰੇ ਤੇ ਸਾਰੇ ਜਾਣੇ ਵਲੌਗ ਦੇ ਨਾਲ ਬਣੇ ਰਹੋ ਤੇ ਪਲੀਜ਼ ਸਾਰੇ ਜਾਣੇ ਧਿਆਨ ਨਾਲ ਦੇਖਿਓ, ਕੋਈ ਵੀ ਇਦਾਂ ਦੀ ਗੱਲ ਹੈ ਜਿਹੜੀ ਮਿਸ ਨਾ ਹੋ ਜਾਵੇ। ਤੇ ਆਪਾਂ ਇਸ ਤੋਂ ਅੱਗੇ ਫਿਰ ਤੁਹਾਨੂੰ ਆਪ ਬਾਅਦ ਚ ਐਂਡ ਤੇ ਦੱਸਾਂਗੇ, ਠੀਕ ਆ ਜੀ, ਕੀ ਕੰਮ ਆ ਤੇ ਕਿੱਦਾਂ ਆਪਾਂ ਸਟਾਰਟਿੰਗ ਕਰਨੀ ਆ। ਤੇ ਸਾਰੇ ਜਾਣੇ ਵਲੌਗ ਦੇ ਨਾਲ ਬਣੇ ਰਹੋ ਤੇ ਬਹੁਤ ਜਲਦੀ ਸੁਖਦੀਪ ਮੈਮ ਮੀਟਿੰਗ ਲੱਗੇ ਅਟੈਂਡ ਕਰਨ ਤੇ ਸਾਰੇ ਜਾਣੇ ਜ਼ਰੂਰ ਸੁਣਿਓ।
ਪਲੀਜ਼, ਜਿਨ੍ਹਾਂ ਨੇ ਹਜੇ ਤੱਕ ਨਾਸ਼ਤਾ ਨਹੀਂ ਕੀਤਾ, ਆਪਣੀ ਰਿਫਰੈਸ਼ਮੈਂਟ ਲੈ ਲਓ ਔਰ ਆਪਣੀ ਆਪਣੀ ਚੇਅਰ ਤੇ ਆ ਜਾਓ please. Get ready with diary and pen, ਕਿਉਂਕਿ ਅੱਜ ਬਹੁਤ ਜ਼ਿਆਦਾ ਇੱਥੋਂ ਤੁਹਾਨੂੰ ਨੌਲੇਜ ਮਿਲਣ ਵਾਲੀ ਹੈ ਤੇ ਉਹਦੇ ਵਾਸਤੇ ਮੈਂਟਲੀ ਆਪਾਂ ਪ੍ਰਿਪੇਅਰ ਹੋ ਕੇ ਬੈਠੀਏ। ਨਾਮ ਮੇਰਾ ਸੁਖਦੀਪ ਕੌਰ ਹੈ ਤੇ ਮੈਂ ਹੁਸ਼ਿਆਰਪੁਰ ਸਿਟੀ ਤੋਂ ਬਿਲੋਂਗ ਕਰਦੀ ਹਾਂ। ਅਗਰ ਮੈਂ ਆਪਣੀ ਐਜੂਕੇਸ਼ਨ ਦੀ ਗੱਲ ਕਰਾਂ ਤਾਂ ਮੈਂ ਮਾਸਟਰਸ ਕੀਤੀ ਹੋਈ ਆ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਇੰਜੀਨੀਅਰਿੰਗ ਦੇ ਵਿੱਚ ਔਰ ਉਸ ਤੋਂ ਬਾਅਦ ਜੌਬ ਕੀਤੀ ਆ, ਲੈਕਚਰਰਸ਼ਿਪ ਕੀਤੀ ਆ, ਆਪਣਾ ਟਿਊਸ਼ਨ ਸੈਂਟਰ ਵੀ ਚਲਾਇਆ, ਬਹੁਤ ਪਾਪੜ ਵੇਲੇ ਆ, ਪਰ ਅਨਲਿਮਟਿਡ ਪੈਸਾ ਕਿਤੇ ਨਹੀਂ ਆਇਆ। ਮਤਲਬ ਖੁੱਲਾ ਪੈਸਾ ਜਿਹਨੂੰ ਕਹਿੰਦੇ ਆ ਨਾ, ਉਹ ਨਹੀਂ ਆਇਆ। ਉਹ ਕਿੱਥੇ ਆਇਆ? ਯੂਗੇਨ ਦੇ ਵਿੱਚ। ਇਸ ਕਰਕੇ ਯੂਗੇਨ ਦੇ ਵਾਸਤੇ ਇੱਕ ਵਾਰ ਜ਼ਬਰਦਸਤ ਕਲੈਪਿੰਗ। ਯੂਗੇਨ ਦੇ ਵਿੱਚ ਜੁੜੇ ਸੀਗੇ ਔਰ ਆਪਣੇ ਬਹੁਤ ਸਾਰੇ ਡ੍ਰੀਮਸ ਪੂਰੇ ਕੀਤੇ ਆ ਔਰ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਕਰਦੀ ਹਾਂ ਐਮਡੀ ਸਰ ਮਿਸਟਰ ਪ੍ਰਵਿੰਦਰ ਸਿੰਘ ਜੀ ਦਾ ਤੇ ਹੁਸਨ ਲਾਲ ਸਰ ਦਾ ਔਰ ਆਪਣੀ ਸਾਰੀ ਟੀਮ ਦਾ, ਤੁਹਾਡੇ ਸਾਰਿਆਂ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਆਪਾਂ ਇੱਥੋਂ ਤੱਕ ਪਹੁੰਚੇ ਆ। ਇੱਕ ਵਾਰ ਜ਼ਬਰਦਸਤ ਕਲੈਪਿੰਗ ਆਪਣੇ ਵਾਸਤੇ ਵੀ ਕਰ ਲਓ। ਆਪਣੇ ਵਾਸਤੇ ਕਰਨੀ ਹੈ, ਹੁਣ ਤਾਂ ਕਰ ਲਓ clapping. Thank you, thank you so much. ਕਰਨੇ ਆ ਤੁਸੀਂ ਬਾਕੀ ਜਿਨ੍ਹਾਂ ਨੇ ਹੈਂਡ ਰੇਜ਼ ਨਹੀਂ ਕੀਤਾ, ਚਲੋ ਸਵਾਲ ਚੇਂਜ ਕਰ ਦਿੰਦੇ ਆ। ਅਮੀਰ ਕੌਣ ਕੌਣ ਹੋਣਾ ਚਾਹੁੰਦਾ ਹੈ? ਖੁੱਲਾ ਪੈਸਾ ਕਿਹਨੂੰ ਕਿਹਨੂੰ ਚਾਹੀਦਾ? ਤਿਜੋਰੀਆਂ ਭਰੀਆਂ ਹੋਣ, ਹਨਾ, ਜਿੱਥੇ ਜਾਈਏ ਪੈਸਾ ਖਰਚਣ ਲੱਗੇ ਦੇਖੀਏ ਨਾ, ਜਿਹੜੀ ਚੀਜ਼ ਪਸੰਦ ਆਵੇ ਲੈ ਲਈਏ, ਕੋਈ ਬਹਾਨਾ ਬਣਾਉਣਾ ਪਵੇ, ਘਰ ਦੇ ਵਿੱਚ ਕੋਈ ਚੀਜ਼ ਚਾਹੀਦੀ ਉਹ ਵੀ ਲੈ ਲਈਏ। ਹਾਂਜੀ, ਕੌਣ ਕੌਣ ਚਾਹੁੰਦਾ ਹੈ? ਤੇ ਬਾਕੀ ਜਿਨ੍ਹਾਂ ਨੇ ਹੈਂਡ ਰੇਜ਼ ਨਹੀਂ ਹੋਏ, ਤੁਹਾਨੂੰ ਪੈਸਾ ਨਹੀਂ ਚਾਹੀਦਾ? ਤੁਹਾਨੂੰ ਚਾਹੀਦਾ? ਤੁਹਾਨੂੰ ਚਾਹੀਦਾ? ਸਾਰਿਆਂ ਨੂੰ ਚਾਹੀਦਾ ਨਾ? ਤੇ ਪੈਸਾ, ਖੁੱਲਾ ਪੈਸਾ ਕਮਾਉਣ ਦੇ ਵਾਸਤੇ ਸਾਡੇ ਕੋਲ ਕੀ ਆਪਸ਼ਨ ਆ? ਹੁਣ ਹੈਂਡ ਰੇਜ਼ ਕਰਨੇ ਆ ਸਾਰਿਆਂ ਨੇ। ਤੁਸੀਂ ਦੇਖੋ, ਪਾਰਟਿਸਿਪੇਟ ਕਰੋਗੇ ਨਾ ਤਾਂ ਵਧੀਆ ਲੱਗੂਗਾ। ਅਗਰ ਅਸੀਂ ਇਕੱਲੇ ਇੱਥੇ ਖੜ ਕੇ ਬੋਲਾਂਗੇ ਤਾਂ ਫਿਰ ਉਹ ਕਨੈਕਸ਼ਨ ਨਹੀਂ ਬਣ ਪਾਉਣਾ। ਖੁੱਲਾ ਪੈਸਾ ਕਮਾਉਣ ਵਾਸਤੇ ਕੀ ਕਰਨਾ ਪਏਗਾ? ਜਿੱਦਾਂ ਮੈਂ ਹੁਣ ਜੌਬ ਕਰਦੀ ਸੀ ਤਾਂ ਮੈਨੂੰ ਖੁੱਲਾ ਪੈਸਾ ਨਹੀਂ ਸੀ ਆ ਰਿਹਾ। ਇੰਨਾ ਯੂਨੀਵਰਸਿਟੀਜ਼ ਦੇ ਵਿੱਚ ਵੀ ਫੀਸਾਂ ਭਰੀਆਂ, ਘਰਦਿਆਂ ਨੇ ਲੋਨ ਵੀ ਲਏ ਹੋਣਗੇ, ਹਨਾ, ਤੇ ਅਸੀਂ ਵੀ ਆਪਣੇ ਬੱਚਿਆਂ ਵਾਸਤੇ ਕਰਦੇ ਪਏ ਹਾਂ। ਬਟ ਕੀ ਖੁੱਲਾ ਪੈਸਾ ਆਉਂਦਾ? ਕੀ ਕਾਲਜ ਗਰੰਟੀ ਦਿੰਦਾ? ਯੂਨੀਵਰਸਿਟੀ ਗਰੰਟੀ ਦਿੰਦੀ ਆ? ਲੱਖਾਂ ਰੁਪਏ ਲਗਾਉਣ ਤੋਂ ਬਾਅਦ ਸਾਨੂੰ ਯੂਨੀਵਰਸਿਟੀ ਗਰੰਟੀ ਦਿੰਦੀ ਹੈ ਕਿ ਤੁਹਾਡਾ ਬੱਚਾ ਇੱਥੋਂ 45 ਲੱਖ ਦਾ ਪੈਕੇਜ ਲੈ ਕੇ ਨਿਕਲੂਗਾ, ਕਰੋੜ ਰੁਪਇਆ ਤਨਖਾਹ ਹੋਊਗੀ? ਹਾਂਜੀ, ਤੇ ਖੁੱਲਾ ਪੈਸਾ it means job ਦੇ ਵਿੱਚ ਨਹੀਂ ਹੈਗਾ। ਜੌਬ ਇੱਕ ਤਰਾਸਦੀ ਆ, ਸਾਨੂੰ ਕਰਨੀ ਪੈਂਦੀ ਆ, ਕਿਉਂਕਿ ਜੌਬ ਦੇ ਵਿੱਚ ਸਾਡੇ ਘਰ ਦੀ ਆਈ ਚਲਾਈ ਚੱਲਦੀ ਹੈ, ਇੱਕ ਫਿਕਸ ਇਨਕਮ ਆਉਂਦੀ ਹੈ। ਪਰ ਜੇ ਆਪਾਂ ਕਹੀਏ ਕਿ ਬਹੁਤ ਵੱਡੇ ਸੁਪਨੇ ਸਾਡੇ ਪੂਰੇ ਹੋਣਗੇ, ਉਹ ਨਹੀਂ ਹੁੰਦੇ। ਇੱਧਰ ਸੈਟਿੰਗ ਹੋ ਜਾਣੀ ਹੈ, ਕੋਈ ਨਹੀਂ, ਤੁਸੀਂ ਧਿਆਨ ਇੱਧਰ ਮੇਰੇ ਵੱਲ ਰੱਖੋ, ਉੱਧਰ ਆਪਾਂ ਬਾਅਦ ਚ ਗੱਲਬਾਤ ਕਰਦੇ ਹਾਂ। ਤੇ ਹੋਰ ਕੀ ਕਰ ਸਕਦੇ ਆਪਾਂ ਪੈਸਾ ਕਮਾਉਣ ਵਾਸਤੇ? ਹੋਰ ਕੀ ਕਰਦੇ ਹਾਂ? ਜਾਂ ਤਾਂ ਨੌਕਰੀ ਕਰਦੇ ਹਾਂ, ਪੂਰੀ ਵਰਲਡ ਦੇ ਵਿੱਚ ਦੁਨੀਆ ਨੂੰ ਜੋੜ ਸਕਦੇ ਹਾਂ, ਤੇ ਉਹ ਹੈਗਾ ਜੀ ਕੈਪ ਚੇਨ। ਕੀ ਹੈਗਾ ਜੀ? Cap chain. ਤੇ ਉਹਦੇ ਜਿਹੜਾ ਬਿਜ਼ਨਸ ਪਲਾਨ ਉਹ ਮੈਂ ਸ਼ੇਅਰ ਕਰਾਂਗੀ, ਤੁਸੀਂ ਧਿਆਨ ਦੇ ਨਾਲ ਬਿਜ਼ਨਸ ਪਲਾਨ ਸੁਣਨਾ ਹੈ, ਠੀਕ ਹੈ? ਅਗਰ ਤੁਹਾਨੂੰ ਬਿਜ਼ਨਸ ਪਲਾਨ ਨੂੰ ਲੈ ਕੇ ਕੋਈ ਵੀ ਡਾਊਟ ਹੈਗਾ, ਤੁਸੀਂ ਐਂਡ ਵਿੱਚ ਹੈਂਡ ਰੇਸ ਕਰਕੇ ਆਪਣਾ ਸਵਾਲ ਕਲੀਅਰ ਕਰ ਸਕਦੇ ਹੋ, ਠੀਕ ਹੈ ਜੀ? ਡਾਇਰੀ ਪੈਨ ਰੈਡੀ ਹੈ?
ਅੱਜ ਤੁਹਾਡੇ ਵਿੱਚ ਬਹੁਤ ਸਾਰੇ ਇਹੋ ਜਿਹੇ, ਅਸੀਂ ਸਾਰੇ ਇੱਥੇ ਬੈਠੇ ਹਾਂ, ਸਾਡੇ ਵਿੱਚ ਹਰ ਤਰ੍ਹਾਂ ਦਾ ਪਰਸਨ ਬੈਠਾ ਹੈ। ਕਿਸੇ ਨੇ ਵੱਧ ਵੀ ਕਮਾਇਆ, ਕਿਸੇ ਨੇ ਘੱਟ ਵੀ ਕਮਾਇਆ, ਕਿਸੇ ਨੇ ਅਚੀਵਮੈਂਟਸ ਵੀ ਲਈਆਂ ਔਰ ਕਿਸੇ ਨੇ ਸਿਰਫ ਪਾਰਟਿਸਿਪੇਸ਼ਨ ਕੀਤੀ। ਲੇਕਿਨ ਸਾਡੇ ਸਾਰਿਆਂ ਦੇ ਵਿੱਚ ਇੱਕ ਚੀਜ਼ ਕਾਮਨ ਹੈ ਕਿ ਅਸੀਂ ਸਾਰੇ ਘਰ ਤੋਂ ਉੱਠ ਕੇ ਬਾਹਰ ਆਏ ਹਾਂ, ਅਸੀਂ ਸਾਰੇ ਸਿੱਖਣਾ ਚਾਹੁੰਦੇ ਹਾਂ, ਅਸੀਂ ਸਾਰੇ ਅੱਗੇ ਵਧਣਾ ਚਾਹੁੰਦੇ ਹਾਂ, ਠੀਕ ਹੈ? ਇਹ ਸਭ ਨੂੰ ਪਤਾ ਹੈ ਕਿ ਪੈਸਾ ਕੁਝ ਨਹੀਂ ਹੈ, ਕੁਝ ਨਹੀਂ ਹੁੰਦਾ। ਲੋਕੀ ਕਹਿੰਦੇ ਆ ਪੈਸਾ ਹੱਥਾਂ ਦੀ ਮੈਲ ਹੈ, ਪੈਸਾ ਕੁਝ ਨਹੀਂ ਹੈ। ਬਟ ਮੇਰਾ ਤਜਰਬਾ ਕਹਿੰਦਾ ਹੈ ਕਿ ਪੈਸਾ ਹੀ ਸਭ ਕੁਝ ਹੈ। ਜੇ ਪੈਸਾ ਹੈ ਤਾਂ ਤੁਹਾਡੇ ਰਿਸ਼ਤੇ ਨੇ, ਜੇ ਪੈਸਾ ਹੈ ਤਾਂ ਤੁਹਾਡਾ ਸਟੇਟਸ ਹੈ, ਜੇ ਪੈਸਾ ਹੈ ਤੇ ਤੁਹਾਡੀ ਇੱਜ਼ਤ ਹੈ, ਜੇ ਪੈਸਾ ਹੈ ਤੇ ਤੁਹਾਡੇ ਨਾਲ ਦੁਨੀਆ ਹੈ। ਇੱਕ ਹਸਪੀਟਲ ਦੇ ਵਿੱਚ ਜਾ ਕੇ ਮੈਂ ਇੱਕ ਹਾਲਾਤ ਦੇਖੇ ਜਿੱਥੇ ਇੱਕ ਬਾਪ ਆਪਣੇ ਬੱਚੇ ਨੂੰ ਬਚਾਉਣ ਵਾਸਤੇ ਇੱਕ ਇੱਕ ਰਿਸ਼ਤੇਦਾਰ ਨੂੰ ਫੋਨ ਕਰ ਰਿਹਾ, ਫੋਨ ਕਰ ਰਿਹਾ ਔਰ ਰਿਸ਼ਤੇਦਾਰਾਂ ਨੇ ਰਾਤ ਨੂੰ ਫੋਨ ਸਵਿਚ ਆਫ ਕਰ ਲਏ। ਉਹ ਪਰਸਨ ਰਾਤ ਨੂੰ 2:30 ਵਜੇ ਹਸਪੀਟਲ ਦੇ ਵਿੱਚ ਮੇਰੀਆਂ ਅੱਖਾਂ ਦੇ ਸਾਹਮਣੇ ਉਸਨੇ 9000 ਦੇ ਵਿੱਚ ਆਪਣਾ ਸਕੂਟਰ ਵੇਚਿਆ ਤੇ ਆਪਣੇ ਬੱਚੇ ਨੂੰ ਐਮਰਜੈਂਸੀ ਦੇ ਵਿੱਚ ਐਂਟਰੀ ਦਵਾਈ। ਹੁਣ ਤੁਸੀਂ ਸਮਝਦੇ ਹੋਵੋਗੇ ਪੈਸੇ ਦੀ ਕੀਮਤ ਕੀ ਹੈ, ਪਰ ਉਸਦਾ ਬੱਚਾ ਨਹੀਂ ਬਚ ਸਕਿਆ। ਜੇ ਕਿਸੇ ਰਿਸ਼ਤੇਦਾਰ ਨੇ ਰਾਤ ਨੂੰ 9-10 ਹਜ਼ਾਰ ਦੇ ਕੇ ਉਸ ਬੱਚੇ ਨੂੰ ਐਂਟਰੀ ਕਰਵਾ ਦਿੱਤੀ ਹੁੰਦੀ ਤਾਂ ਅੱਜ ਉਹ ਬੱਚਾ ਵੀ ਸ਼ਾਇਦ ਸਾਡੇ ਤੁਹਾਡੇ ਵਿੱਚ ਹੁੰਦਾ, ਮਾਂ-ਬਾਪ ਦੀ ਅੱਖਾਂ ਦੇ ਸਾਹਮਣੇ ਹੁੰਦਾ। ਸੋ ਪੈਸਾ ਬਹੁਤ ਵੱਡੀ ਚੀਜ਼ ਹੈ। ਇਹ ਨਹੀਂ ਹੈ ਕਿ ਪੈਸਾ ਕੁਝ ਨਹੀਂ ਹੈ, ਪੈਸਾ ਹੀ ਸਭ ਕੁਝ ਹੈ। ਪੈਸਾ ਹੈ ਤਾਂ ਹਰ ਰਿਸ਼ਤਾ ਹੈ। ਸੋ ਇਸ ਦੀ ਕੀਮਤ ਨੂੰ ਜਾਣਦੇ ਹੋਏ ਤੁਸੀਂ ਸਾਰੇ ਇੱਥੇ ਪਹੁੰਚੇ ਹੋ।
ਸਾਡੀ ਜ਼ਰੂਰਤ ਮਜਬੂਰੀ ਮੈਟਰ ਨਹੀਂ ਕਰਦੀ, ਬਟ ਅਗਲੇ ਨੇ ਕਰਕੇ ਦਿਖਾ ਦਿੱਤਾ ਕਿ ਇਦਾਂ ਦੀ ਚੀਜ਼ ਲਾਂਚ ਕਰਤੀ। ਇੰਟਰਨੈਟ ਅੱਜ ਦੁਨੀਆ ਦਾ, ਮਤਲਬ ਬਹੁਤ ਸਾਰੇ ਲੋਕਾਂ ਦੇ ਘਰ ਜਿਹੜੇ ਆ ਬਿਟਕੋਇਨ ਦੇ ਸਿਰ ਤੇ ਚੱਲਦੇ ਆ। ਬਹੁਤ ਸਾਰੇ ਲੋਕੀ ਜਿਹੜੇ ਪੈਸਾ ਕਮਾਉਂਦੇ ਆ, ਘਰੇ ਹੀ ਬੈਠੇ ਆਪਣੇ ਮੋਬਾਈਲ ਤੋਂ ਹੀ ਪੈਸਾ ਕਮਾ ਰਹੇ। ਬਟ ਇਹਦੇ ਲਈ ਸਾਨੂੰ ਸਿੱਖਣਾ ਪੈਣਾ, ਨੌਲੇਜ ਲੈਣੀ ਪੈਣੀ। ਆਪਾਂ ਸਵੇਰੇ ਤੇ ਸ਼ਾਮੀ ਦੋ ਟਾਈਮ ਮੀਟਿੰਗਾਂ ਲਗਾਉਂਦੇ ਆ ਇਸੇ ਕਰਕੇ ਕਿ ਅਸੀਂ ਸਿੱਖ ਲਈਏ, ਡੇਲੀ ਪੈਸਾ ਬਣਾਉਣਾ ਸਿੱਖੀਏ ਤੋਂ।
ਇੱਥੇ ਅੱਜ ਤਾਂ ਅਸੀਂ ਸਿੱਖਦੇ ਪਏ ਨੇ ਕਿ ਅਸੀਂ ਮੈਂਬਰ ਮੇਕਿੰਗ ਸਿਸਟਮ ਦੇ ਵਿੱਚ ਆ ਕੇ ਪੈਸਾ ਜਨਰੇਟ ਕਰਦੇ ਹਾਂ, ਬਟ ਆਉਣ ਵਾਲੇ ਟਾਈਮ ਤੇ ਅਸੀਂ ਸਿੱਖਾਂਗੇ ਕਿ ਆਪਣੇ ਫੋਨ ਤੋਂ ਹੀ ਅਸੀਂ ਬਿਨਾਂ ਕੋਈ ਮੈਂਬਰ ਬਣਾਏ ਵੀ ਪੈਸਾ ਕਮਾ ਸਕਦੇ ਹਾਂ। ਉਹ ਵੀ ਅਸੀਂ ਕੈਪਚਨ ਦੇ ਵਿੱਚ ਜਲਦੀ ਸਾਡੇ ਜਿਹੜੇ ਪ੍ਰੋਜੈਕਟ ਲਾਂਚ ਹੋਣੇ ਆ, ਉਹਨਾਂ ਦੇ ਵਿੱਚ ਥੋੜੀ ਥੋੜੀ ਮਿਹਨਤ ਦੇ ਨਾਲ ਬਹੁਤ ਵਧੀਆ ਪੈਸਾ ਬਣਨਾ। ਮੈਂ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਪਹਿਲੇ ਨੰਬਰ ਤੇ ਪਰਮਾਤਮਾ ਦਾ।
ਲਓ, ਗਿਫਟ ਮਿਲਦੀ ਆ, ਗਿਫਟ।
ਟੌਪ 10 ਦੇ ਵਿੱਚ ਆਏ ਸੀ ਤੇ ਉਹ ਵੀ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਹੈਗੇ ਆ, ਸੰਦੀਪ ਮੈਡਮ। ਇਹਨਾਂ ਨੂੰ ਤੁਸੀਂ ਜਾਣਦੇ ਹੀ ਹੋ, ਮੀਟਿੰਗਾਂ ਦੇ ਵਿੱਚ ਅਕਸਰ ਹੁੰਦੇ ਆ। ਕਿੰਨੀ ਇਨਕਮ ਸੀ ਮੈਮ? 2,36,000 ਇਹਨਾਂ ਦੀ ਇਨਕਮ ਸੀ। ਤੋਂ ਪਹਿਲੇ ਨੰਬਰ ਤੇ ਉਹ ਤੁਹਾਨੂੰ ਪਤਾ ਹੀ ਆ ਕਿ ਸਾਡੇ ਕੰਪਨੀ ਦੇ ਜਿਹੜੇ ਹਰ ਵੇਲੇ ਤੁਹਾਨੂੰ ਟ੍ਰੇਨਿੰਗ ਦਿੰਦੇ ਆ ਕ੍ਰਿਪਟੋ ਬਾਰੇ, D99 mart ਦੇ ਪ੍ਰੋਡਕਟ ਬਾਰੇ ਬਹੁਤ ਅੱਛੀ ਨੌਲੇਜ ਆ, ਤੇ ਸਾਰੀ ਕੰਪਨੀ ਦੇ ਵਿੱਚੋਂ ਇੱਕ ਮਹੀਨੇ ਦੇ ਵਿੱਚ ਰਿਕਾਰਡ ਹੀ ਪੈਦਾ ਕਰ ਦਿੱਤੇ। ਯੂ ਗੈਂਜਸ ਹੁਣ ਤੱਕ ਹਾਈਐਸਟ ਪੇਆਊਟ ਜਿਹੜਾ 2.5 ਲੱਖ ਰਿਹਾ ਸੀ ਜਾਂ 1.5 ਲੱਖ ਰਹਿੰਦਾ, ਪਰ ਕ੍ਰਿਪਟੋ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਪਹਿਲੇ ਮਹੀਨੇ ਹੀ 4 ਲੱਖ ਦਾ ਪੇਆਊਟ ਚੱਕਿਆ। ਜੇ ਥਾਈਲੈਂਡ ਟੂਰ ਦੀ ਗੱਲ ਪਾ ਲਈਏ ਤੇ 5 ਲੱਖ ਰੁਪਈਆ। ਅਮਰਪਾਲ ਜੀ, ਕਲੈਪਿੰਗ ਹੋ ਜੇ। ਮਤਲਬ 5 ਲੱਖ ਰੁਪਈਆ ਕਮਾਇਆ ਜਾ ਸਕਦਾ ਜੀ ਇੱਕ ਮਹੀਨੇ 'ਚ, ਸੋਚ ਤੋਂ ਪਰੇ ਆ। ਸਾਡੇ ਟੌਪ 10 ਦੇ ਵਿੱਚ ਆਏ ਆ ਤੇ ਤੁਹਾਡੇ ਹੁਸ਼ਿਆਰਪੁਰ ਦੀ ਟੀਮ ਹੀ ਹੈਗੀ ਆ। ਸੋ ਤੁਸੀਂ ਵੀ ਕਮਾ ਸਕਦੇ ਹੋ। ਧੰਨਵਾਦ।
4 ਲੱਖ ਕਿੱਦਾਂ ਬਣਨਾ, ਉਹ ਮੈਂ ਸਿਖਾ ਸਕਦਾ, ਕਿਉਂਕਿ ਹਜੇ ਮੈਨੂੰ 4 ਲੱਖ ਹੀ ਆਉਂਦਾ।
ਕਿਉਂਕਿ ਦੇਖੋ, ਕਾਰ ਅਸੀਂ ਉਦੋਂ ਕੋਲ ਸਿੱਖਾਂਗੇ ਜਿਹਨੂੰ ਕਾਰ ਚਲਾਣੀ ਆਉਂਦੀ ਹੈ, ਸਹੀ ਹੈ? ਜੇ ਅਸੀਂ ਕਿਤੇ ਰਿਕਸ਼ੇ ਵਾਲੇ ਨੂੰ ਕਹਿ ਦਈਏ, "ਯਾਰ, ਮੈਨੂੰ ਕਾਰ ਸਿਖਾ ਦੇ," ਫੇਰ ਉਹ ਕੀ ਕਹੂਗਾ? ਤੇ 4 ਲੱਖ ਜਿਹਨੇ ਕਮਾਇਆ ਕ੍ਰਿਪਟੋ ਦੇ ਵਿੱਚ, ਉਹੀ ਸਿਖਾ ਸਕਦਾ ਕਿ 4 ਲੱਖ ਭਾਜੀ ਕਿੱਦਾਂ ਕਮਾਉਣਾ। ਸਹੀ ਹੈ ਜੀ। ਬਹੁਤ ਮਿਸਅੰਡਰਸਟੈਂਡਿੰਗ ਹੁੰਦੇ ਆ। ਆਪਾਂ ਇੱਥੇ ਪੁੱਛੋ ਮੈਡਮ ਨੂੰ, ਕਦੀ 19 21 ਗੱਲ ਕਹੀ ਹੋਏ? ਮਤਲਬ ਆਪਾਂ ਅਸੀਂ ਫੈਮਿਲੀ ਮੈਂਬਰ ਵਾਂਗੂ ਸਾਰਿਆਂ ਨੂੰ ਸਮਝੀਦਾ, ਕੋਈ ਐਡੀ ਗੱਲ ਨਹੀਂ ਹੈਗੀ। ਮਤਲਬ ਅੱਜ ਦੀ ਡੇਟ ਦੇ ਵਿੱਚ ਦੇਖੋ ਤੁਸੀਂ ਕਿੰਨੇ ਵਧੀਆ ਤਰੀਕੇ ਦੇ ਨਾਲ ਤੇ ਸਾਰਿਆਂ ਨੂੰ ਡੀਲ ਕਰਦੇ ਹੈਗੇ ਆ।
ਕੰਮ ਕਰ ਰਹੀ ਹਾਂ, ਮੈਨੂੰ ਬਹੁਤ ਸਹਿਯੋਗ ਮਿਲਿਆ ਪਰਮਿੰਦਰ ਸਰ ਜੀ ਦਾ ਤੇ ਹੁਸਨਲਾਲ ਸਰ ਜੀ ਦਾ, ਬਹੁਤ ਮਾਣ ਕਰਦੇ ਆ। ਮੈਂ ਤਾਂ ਇਹੀ ਕਹਿੰਦੀ ਆ, ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਆ ਕਿ ਹੇ ਵਾਹਿਗੁਰੂ, ਇਸ ਕੰਪਨੀ ਨੂੰ ਵੱਧ ਤੋਂ ਵੱਧ ਤਰੱਕੀ ਦੇਈਂ, ਅੱਗੇ ਤੋਂ ਅੱਗੇ ਹੋਰ ਇਹਨਾਂ ਦਾ ਕਾਰੋਬਾਰ ਵਿੱਚ ਵਾਧਾ ਦੇਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਂਟੀ, ਤੁਸੀਂ ਕੈਪਚੇਨ ਦੇ ਵਿੱਚ ਐਂਟਰੀ ਪਾਈ ਹੈ ਤੇ ਕਿੰਨੀ ਇਨਕਮ ਲੈ ਲਈ ਹੈ?
ਮੈਂ 3000 ਰੁਪਏ ਕਮਾ ਲਿਆ ਜੀ।
ਦੇਖੋ, ਇਸ ਕਰਕੇ ਆਪਾਂ ਪਿੱਛੇ ਨਹੀਂ ਰਹਿਣਾ, ਸਾਰੇ ਜੁੜ ਚੁੱਕੇ ਆ, ਇਹ ਨਾ ਹੋਵੇ ਤੁਸੀਂ ਲੇਟ ਹੋ ਜਾਓ।
ਮੈਂ ਇਸ ਯੂਕੇਨ ਦੇ ਵਿੱਚ ਕੰਮ ਕਰਕੇ ਹੀ ਪੈਸਾ ਕਮਾ ਕੇ ਅੱਗੇ ਕੈਪਚੇਨ ਦੇ ਵਿੱਚ ਪੈਸਾ ਇਨਵੈਸਟਮੈਂਟ ਕਰ ਦਿੱਤੀ ਹੈ।
Very good, congratulation. Senior Sardar Amritpal ਜੀ ਤੇ ਨਵਜੋਤ ਕੌਰ ਮੈਮ ਨੂੰ ਦੇਣਾ ਚਾਹੁੰਦੀ ਹਾਂ। ਇਹ ਸਰਪ੍ਰਾਈਜ਼ ਸੀਗਾ ਮੇਰੇ ਵੱਲੋਂ, ਮੈਂ ਦੱਸਿਆ ਨਹੀਂ ਸੀਗਾ, ਤੇ ਕਿਉਂਕਿ ਸਰ ਉਹਨਾਂ ਦੀ ਬਦੌਲਤ ਹੀ ਮੇਰਾ 2,36,000 ਦਾ ਪੇ ਆਊਟ ਬਣਿਆ। ਤੇ ਇੱਕ ਵਾਰ ਜ਼ਬਰਦਸਤ ਕਲੈਪਿੰਗ ਅੰਮ੍ਰਿਤਪਾਲ ਜੀ ਵਾਸਤੇ।
ਅਸਰਦਾਰ, ਬਾਕੀ ਅਸਰਦਾਰ ਹੈ ਜੀ, 4 ਲੱਖ 5 ਲੱਖ ਦਾ ਪੇਆਊਟ ਕੱਢਿਆ ਜੀ ਇਕੱਲੇ ਨੇ। ਤੇ ਸਾਰਿਆਂ ਨਾਲੋਂ ਜ਼ਿਆਦਾ ਟੋਕਨਾਂ ਦੀ ਸੇਲ ਵੀ ਭਾਈ ਨੇ ਕਰਵਾਈ।
ਲਓ ਜੀ, ਆਹ ਸਾਡੇ ਪ੍ਰਦੀਪ ਭੈਣ ਜੀ ਹੈ ਨਾ, ਥਾਈਲੈਂਡ ਟੂਰ ਅਚੀਵ ਕੀਤਾ ਆ।
Ma'am, thank you so much. ਉਸ ਤੋਂ ਬਾਅਦ ਰਜਨੀ ਸ਼ਰਮਾ ਜੀ ਐਂਡ ਭਾਰਤ ਭੂਸ਼ਣ ਸਰ।
ਕੰਗ੍ਰੈਚੁਲੇਸ਼ਨਸ ਭੈਣ ਜੀ।
ਕਲੈਪਿੰਗ ਕਰ ਦਿਓ ਦੋਸਤੋ, ਥਾਈਲੈਂਡ ਟੂਰ ਅਚੀਵ ਕੀਤਾ ਹੈ।
ਲਓ ਵੀ ਜੀ, ਦਿਖਾ ਦਿਓ ਸਾਰਿਆਂ ਨੂੰ ਆਪਣਾ ਥਾਈਲੈਂਡ ਟੂਰ ਦੀ ਨੇ ਅਚੀਵ ਕੀਤਾ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਇਕੱਲੀ ਟਰੋਫੀ ਨਹੀਂ ਹੈਗੀ, ਨਾਲ 13,500 ਦੀ ਇਨਕਮ ਵੀ ਆਉਂਦੀ ਹੈ ਜਦੋਂ $500 ਦਾ ਟੂਰ $1500 ਕੀਤਾ ਹੈ।
Congratulations ma'am and all the best ਤੁਹਾਨੂੰ ਬਾਲੀ ਟੂਰ ਦੇ ਵਾਸਤੇ ਵੀ, ਬਾਲੀ ਟੂਰ ਅਚੀਵ ਕਰਨਾ ਹੈ। ਔਰ ਉਸ ਤੋਂ ਬਾਅਦ ਸਰਬਜੀਤ ਰਾਣਾ।
ਲਓ ਜੀ, ਇੱਧਰ ਮੇਰਾ
ਥਾਈਲੈਂਡ ਟੂਰ ਦੀ ਆਫਰ ਨਿਕਲੀ ਸੀਗੀ ਔਰ ਸਾਡੀ ਟੀਮ ਦੇ ਵਿੱਚ ਸਭ ਤੋਂ ਪਹਿਲਾਂ ਥਾਈਲੈਂਡ ਟੂਰ ਅਚੀਵ ਕੀਤਾ ਸੀ ਮੈਡਮ ਸੁਦੇਸ਼ ਸ਼ਰਮਾ ਜੀ ਨੇ ਤੇ ਪਿਊਸ਼ ਸ਼ਰਮਾ। ਪਲੀਜ਼ ਤੁਸੀਂ ਦੋਨੋਂ ਸਟੇਜ ਤੇ ਆਓ ਔਰ ਆਪਣਾ ਜਿਹੜਾ ਗਿਫਟ ਹੈਗਾ ਉਹ ਲੈ ਕੇ ਜਾਓ ਜੀ।
ਦੇਖੀਏ ਕਿਹਦਾ ਗਿਫਟ ਨਿਕਲਦਾ। ਲਓ ਵੀ ਦੇਖਦੇ ਸਾਨੂੰ ਹੁਣ ਤਿੰਨਾਂ ਚੋਂ ਕਿਹਨੂੰ ਗਿਫਟ ਨਿਕਲਦਾ ਹੈ।
ਸਲਿੱਪਸ ਮਿਲ ਗਈਆਂ ਸਾਰਿਆਂ ਨੂੰ? ਸਰਪ੍ਰਾਈਜ਼ ਗਿਫਟ ਨਿਕਲਣ ਲੱਗੇ ਆ, ਕੱਢਣ ਲੱਗੇ ਆ। ਮਿਲ ਗਈਆਂ ਜੀ?
ਹਾਂਜੀ।
ਯਾਦ ਕਰ ਲਿਆ ਆਪਣੇ ਆਪਣੇ ਪਰਮਾਤਮਾ ਨੂੰ?
ਕਰ ਲਿਆ।
ਅੱਛਾ, ਇਹ ਮਤਲਬ ਕਿਸ ਮੈਂ ਕਿਹਾ ਸਾਰਿਆਂ ਨੂੰ।
ਨਹੀਂ, ਉਹ ਪਰਚੀ ਚੱਕਣੀ ਆ, ਦੇਖੀਏ ਕਿਹਦਾ ਨੰਬਰ ਨਿਕਲਦਾ।
59।
59।
ਨੰਬਰ ਕਿਹਦੇ ਕੋਲ ਆ? 59।
59 ਨੰਬਰ। ਕੀ ਕਹਿੰਦੇ?
ਮੈਂ ਨਾਲੇ ਕਹਿੰਦੇ ਸਾਰਿਆਂ ਨੂੰ ਦੇਣਾ।
21, 21।
21।
ਆ ਜਾਓ ਜੀ।
ਚਲੋ।
ਕੰਗ੍ਰੈਚੁਲੇਸ਼ਨਸ।
ਮੈਂ ਆਹ ਪਿੱਛੇ ਲਾ ਨਹੀਂ ਇੱਕ।
ਆਹੋ, ਤੁਸੀਂ ਇੱਕ ਚੱਕ ਕੇ ਮਗਰ ਲਾ ਦਿਓ।
ਉਹ ਇਦਾਂ ਹੀ ਕਰਦੇ ਆ।
ਦੇਖੀਏ ਵੀ ਕਿਹਦਾ ਨੰਬਰ ਨਿਕਲਦਾ।
ਦੋ ਬੱਚਿਆਂ ਨੂੰ ਹੋਰ ਭੇਜ ਦਿਓ।
7 ਨੰਬਰ।
7 ਨੰਬਰ, 7।
ਆ ਲਓ ਜੀ।
ਹਾਂਜੀ, ਮਮਤਾ ਮੈਡਮ, ਕੰਗ੍ਰੈਚੁਲੇਸ਼ਨ ਜੀ।
56।
56, 56।
ਬੜੀ ਦੂਰ ਦੂਰ ਤੱਕ ਚਲੇ ਗਏ ਆ। ਸਾਡਾ 12, 13, 14 ਕਿਸੇ ਦਾ।
ਇੱਕ ਰਹਿ ਗਈ ਹੈ।
ਇੱਕ ਰਹਿ ਗਈ।
45, 45।
ਚਲੋ, 45।
ਹਾਂਜੀ, ਕੰਗ੍ਰੈਚੁਲੇਸ਼ਨਸ ਤੁਹਾਨੂੰ welcome gift ਦੇ ਵਾਸਤੇ।
ਲਓ, ਸਾਡਾ ਨਹੀਂ ਨਿਕਲਿਆ ਕਿਸੇ ਦਾ। ਦੀਦੀ ਨੇ ਤਾਂ ਗਿਫਟ ਲੈ ਲਿਆ, ਸਾਡੇ ਨਹੀਂ ਨਿਕਲੇ ਇੱਧਰ। ਅਸੀਂ ਬਹਿ ਗਏ ਪਰਚੀਆਂ ਫੜ ਕੇ ਆਰਾਮ ਨਾਲ। ਹੱਲੇ ਹੋਰ ਗਿਫਟ ਪਏ ਆ, ਕੋਈ ਗੱਲ ਨਹੀਂ। ਹੱਲੇ ਦੀਦੀ ਉਹ ਵੱਡੇ ਗਿਫਟ ਵੀ ਆ, ਕੀ ਪਤਾ ਆਪਾਂ ਨੂੰ ਉਹ ਮਿਲ ਜੇ। ਲਓ ਜੀ, ਜਿਹੜੀ ਅੱਜ ਦੀ ਮੀਟਿੰਗ ਸੀਗੀ ਬਹੁਤ ਵਧੀਆ ਸੀਗੀ ਤੇ ਜਿਹੜੀਆਂ ਮੇਰੀਆਂ ਭੈਣਾਂ ਘਰ ਬੈਠੇ ਲੱਖਾਂ ਤੋਂ ਨਹੀਂ, ਹਜ਼ਾਰਾਂ ਤੋਂ ਲੱਖਾਂ ਕਮਾਉਣੀਆਂ ਚਾਹੁੰਦੀਆਂ ਹਨਾ, ਤੇ ਲੱਖਾਂ ਤੋਂ ਵੀ ਕਰੋੜਾਂ ਕਮਾਉਣਾ ਚਾਹੁੰਦੇ ਆ। ਮੈਨੂੰ ਲੱਗਦਾ ਦੀਦੀ ਨੇ ਦੇਖ ਲਓ ਥਾਈਲੈਂਡ ਦਾ ਟੂਰ ਅਚੀਵ ਕੀਤਾ ਆ ਭੈਣ ਨੇ। ਤੇ ਜਿਹੜੇ ਵੀ ਮੇਰੀਆਂ ਭੈਣਾਂ ਚਾਹੁੰਦੀਆਂ ਆ ਵੀ ਅਸੀਂ ਹਜ਼ਾਰਾਂ ਤੋਂ ਲੱਖਾਂ ਕਰੋੜਾਂ ਕਮਾਈਏ, ਤਾਂ ਉਹ ਪਲੀਜ਼ ਮੈਸੇਜ ਕਰਨ ਤੇ ਵੱਧ ਤੋਂ ਵੱਧ ਨੌਲੇਜ ਲੈਣ। ਤੇ ਦੀਦੀ, ਤੁਸੀਂ ਕੁਝ ਕਹਿਣਾ ਚਾਹੋਗੇ?
ਕਿ ਜੇਕਰ ਕੋਈ ਵੀ ਇਸ ਕਨਸੈਪਟ ਬਾਰੇ ਜਾਣਨਾ ਚਾਹੁੰਦਾ ਹੈ ਤਾਂ ਮੈਸੇਜ ਕਰਿਓ।
ਹਾਂਜੀ, ਤੇ ਸਾਰੀਆਂ ਮੇਰੀਆਂ ਭੈਣਾਂ ਜ਼ਰੂਰ ਜੁਆਇਨ ਕਰਨ। ਤੇ ਮੀਟਿੰਗ ਲੱਗਦੀ ਆ ਸਵੇਰ ਨੂੰ 8 ਵਜੇ। ਸਵੇਰ ਨੂੰ ਕਿੰਨੇ ਵਜੇ ਲੱਗਦੀ? 9 ਵਜੇ?
ਸਵੇਰ 9 ਵਜੇ, ਰਾਤ ਨੂੰ 8 ਵਜੇ।
ਹਾਂਜੀ, ਮੀਟਿੰਗ ਲੱਗਦੀ ਆ। ਤੁਹਾਡਾ ਗਰੁੱਪ 'ਚ ਸਪੈਸ਼ਲ ਨੰਬਰ ਪਾਇਆ ਜਾਊਗਾ, ਤੁਹਾਡੀ ਜੀਮੇਲ ਆਈਡੀ, ਪੂਰਾ ਤੁਹਾਡਾ ਬਾਇਓਡਾਟਾ ਲੈ ਕੇ। ਇਹ ਨਹੀਂ ਵੀ ਕੋਈ ਫੇਕ ਕੰਮ ਆ ਜਾਂ ਕਿੱਦਾਂ, ਪੂਰਾ ਜੈਨੂਅਨ ਕੰਮ ਆ। ਤੇ ਜੇ ਕੋਈ ਪੂਰੀ ਇਹਦੀ ਡਿਟੇਲ ਲੈਣਾ ਚਾਹੁੰਦਾ ਆ ਤਾਂ ਪਲੀਜ਼ ਸਾਡੀ ਇੰਸਟਾ ਆਈਡੀ Dhillonvlogs07 ਦੇ ਉੱਤੇ ਮੈਸੇਜ ਕਰਕੇ ਆਪਣੀ ਪੂਰੀ ਉਹ ਡਿਟੇਲ ਲੈ ਸਕਦਾ ਕੰਮ ਬਾਰੇ, ਠੀਕ ਆ ਜੀ। ਤੇ ਹੁਣ ਆਪਾਂ ਇੱਧਰ ਲੰਚ ਸਾਡਾ ਰੈਡੀ ਆ, ਆਪਾਂ ਲੰਚ ਕਰ ਲਈਏ। ਲਾਈਨ ਬਹੁਤ ਲੰਬੀ ਸੀ, ਦੀਦੀ ਫੇਰ ਨਿਕਲ ਕੇ ਆ ਗਏ ਲਾਈਨ ਚੋਂ। ਤੇ ਚਲੋ ਠੀਕ ਆ ਜੀ, ਆਪਾਂ ਹੁਣ ਮਿਲਦੇ ਤੁਹਾਨੂੰ ਘਰ ਜਾ ਕੇ, ਠੀਕ ਆ ਜੀ। ਤੇ ਵਲੌਗ ਨਾਲ ਬਣੇ ਰਹੋ। ਲਓ, ਇੱਧਰ ਮੀਟਿੰਗਾਂ ਚੱਲ ਰਹੀਆਂ ਆ, ਡਿਸਕਸ਼ਨ ਹੋ ਰਹੀ ਆ ਮੀਟਿੰਗ ਬਾਰੇ। ਬਹੁਤ ਵਧੀਆ ਅਰੇਂਜ ਕੀਤਾ ਸਾਰਾ ਕੁਝ। Serious topic. ਚਲੋ, ਬਹੁਤ ਟੇਸਟੀ ਹੈ ਨਾ? ਬਹੁਤ ਟੇਸਟੀ, ਬਹੁਤ ਮਤਲਬ ਬਹੁਤ ਵਧੀਆ ਅਰੇਂਜ, ਬਹੁਤ ਕੁਝ ਵਧੀਆ ਕੀਤਾ ਹੋਇਆ। ਹਾਂਜੀ ਹਾਂਜੀ, ਬਹੁਤ ਟੇਸਟੀ ਹੈਗਾ ਸੱਚੀ। ਹਾਂਜੀ, ਨਹੀਂ ਬਹੁਤ ਵਧੀਆ। ਚਲੀਏ ਹੁਣ ਆਪਾਂ? ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਸੀ। ਹਾਂਜੀ ਹਾਂਜੀ, thank you ਸਾਰਿਆਂ ਦਾ। ਹਾਂਜੀ, ਚਲੀਏ ਆਪਾਂ ਹੁਣ? ਚਲੋ, ਓਕੇ।